ਅੱਜ ਅਸੀਂ ਗੱਲ ਕਰਾਂਗੇ ਸਾਰਾਗੜ੍ਹੀ ਦੀ ਲੜਾਈ ਦੀ, ਜੋ ਕਿ ਬਾਰਾਂ ਸਤੰਬਰ ਸੰਨ ਅਠਾਰਾਂ ਸੌ ਸਤਾਨਵੇਂ ਨੂੰ ਲੜੀ ਗਈ ਸੀ, ਜਿਸ ਦੀ ਅਗਵਾਈ ਸਿੱਖ ਸੈਨਿਕਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲੜੀ ਗਈ ਚਮਕੌਰ ਦੀ ਜੰਗ ਤੋਂ ਪ੍ਰਾਪਤ ਕੀਤੀ, ਜਿੱਥੇ ਦਸ ਲੱਖ ਫੌਜ ਦਾ ਮੁਕਾਬਲਾ ਪੰਜ ਸਿੰਘ ਮੈਦਾਨੇ ਜੰਗ ਵਿੱਚ ਆ ਕੇ ਕਰਦੇ ਹਨ। ਸਾਰਾਗੜ੍ਹੀ ਕਿਲ੍ਹਾ ਅੱਜ ਕੱਲ੍ਹ ਦੇ ਪਾਕਿਸਤਾਨ ਦੇ ਕੋਹਾਟ ਇਲਾਕੇ ਵਿੱਚ ਸਮੁੰਦਰੀ ਤਲ ਤੋਂ ਛੇ ਹਜ਼ਾਰ ਫੁੱਟ ਉਚਾਈ ਦੇ ਉੱਤੇ ਬਣਿਆ ਹੋਇਆ ਹੈ। ਇਹ ਇੱਕ ਛੋਟੀ ਜਿਹੀ ਚੌਂਕੀ ਸੀ ਜੋ ਕਿ ਸੰਚਾਰ ਦੇ ਮਾਧਿਅਮ ਵਾਸਤੇ ਕਾਇਮ ਕੀਤੀ ਗਈ ਸੀ। ਫੋਰਟ ਲਾਕਹਾਰਟ ਅਤੇ ਗੁਲਸਤਾਨ, ਇਹ ਦੋ ਕਿਲ੍ਹਿਆਂ ਦੇ ਦਰਮਿਆਨ ਇਹ ਚੌਂਕੀ ਕਾਇਮ ਕੀਤੀ ਗਈ ਸੀ, ਜਿੱਥੇ ਛੱਤੀਵੀਂ ਸਿੱਖ ਰੈਜੀਮੈਂਟ ਦੇ ਕੇਵਲ ਵੀਹ ਜਵਾਨ ਜਿਹੜੇ ਸਨ ਉਹ ਤੈਨਾਤ ਸਨ। ਉੱਧਰ ਸਥਾਨਕ ਕਬਾਇਲੀ ਔਰਕਜ਼ਈ ਅਤੇ ਅਫਰੀਦੀ ਬ੍ਰਿਟਿਸ਼ ਰਾਜ ਦੇ ਵਿਰੁੱਧ ਖੜ੍ਹੇ ਸਨ। ਉਹ ਨਹੀਂ ਚਾਹੁੰਦੇ ਸਨ ਕਿ ਇਹ ਕਿਲ੍ਹੇ ਇੱਥੇ ਕਾਇਮ ਕੀਤੇ ਰਹਿਣ। ਸਵੇਰ ਦੇ ਅੱਠ ਵਜੇ ਸਨ, ਬਾਰਾਂ ਸਤੰਬਰ ਸੰਨ ਅਠਾਰਾਂ ਸੌ ਸਤਾਨਵੇਂ ਦੀ ਗੱਲ ਹੈ ਕਿ ਸਾਰਾਗੜ੍ਹੀ ਦੇ ਸੰਤਰੀ ਨੇ ਦੂਰਬੀਨ ਦੇ ਰਾਹੀਂ ਹਜ਼ਾਰਾਂ ਕਬਾਇਲੀਆਂ ਨੂੰ ਸਾਰਾਗੜ੍ਹੀ ਕਿਲ੍ਹੇ ਵੱਲ ਵੱਧਦੇ ਦੇਖਿਆ, ਜਿਨ੍ਹਾਂ ਨੇ ਹੱਥਾਂ ਦੇ ਵਿੱਚ ਹਥਿਆਰ ਲਏ ਹੋਏ ਹਨ, ਨੇਜੇ, ਭਾਲੇ, ਹੈਦਰੀ ਝੰਡੇ ਦੇ ਨਾਲ ਬੜਾ ਵੱਡਾ ਲਾਮ ਲਸ਼ਕਰ, ਜਿਸ ਦੀ ਗਿਣਤੀ ਦਸ ਤੋਂ ਬਾਰਾਂ ਹਜ਼ਾਰ ਦੇ ਲਗਭਗ ਹੋਵੇਗੀ। ਹੌਲਦਾਰ ਈਸਰ ਸਿੰਘ ਨੇ ਤੁਰੰਤ ਸਿਗਨਲਮੈਨ ਗੁਰਮੁਖ ਸਿੰਘ ਨੂੰ ਲੌਕਹਾਰਟ ਸੁਨੇਹਾ ਭੇਜਣ ਦਾ ਹੁਕਮ ਦਿੱਤਾ। ਉੱਥੋਂ ਹੁਕਮ ਆਇਆ, ਹੋਲਡ ਪੋਜੀਸ਼ਨ, ਜਗ੍ਹਾ ਨਾ ਛੱਡੋ, ਅੰਤ ਤੱਕ ਟਿਕੇ ਰਹੋ ਤੇ ਲੜਦੇ ਰਹੋ। ਸਿੱਖਾਂ ਦੀ ਰਣਨੀਤੀ ਕੀ ਬਣੀ? ਸਿੱਖ ਜਵਾਨਾਂ ਦੇ ਕੋਲ ਤਿੰਨ ਸੌ ਤਿੰਨ ਮਾਰਟਿਨ ਹੈਨਰੀ ਰਾਈਫਲਾਂ ਸਨ, ਜਿਹੜੀਆਂ ਇੱਕ ਮਿੰਟ ਵਿੱਚ ਦਸ ਗੋਲੀਆਂ ਚਲਾ ਸਕਦੀਆਂ ਸਨ। ਹਰ ਸਿਪਾਹੀ ਦੇ ਕੋਲ ਚਾਰ ਸੌ ਗੋਲੀਆਂ ਸਨ, ਸੌ ਜੇਬ ਦੇ ਵਿੱਚ ਤੇ ਤਿੰਨ ਸੌ ਰਿਜ਼ਰਵ। ਹੁਕਮ ਮਿਲਿਆ ਕਿ ਕਬਾਇਲੀਆਂ ਨੂੰ ਨੇੜੇ ਨਾ ਆਉਣ ਦਿਓ, ਔਰ ਹੌਲਦਾਰ ਈਸਰ ਸਿੰਘ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਕੀਤਾ ਕਿ ਇੱਕ ਹਜ਼ਾਰ ਦੀ ਗਜ ਦੀ ਦੂਰੀ ਵਿੱਚ ਜਦੋਂ ਇਹ ਦੁਸ਼ਮਣ ਆਵੇਗਾ ਫਿਰ ਗੋਲੀ ਚਲਾਉਣੀ।
ਨੌ ਵਜੇ ਕਬਾਇਲੀਆਂ ਨੇ ਪਹਿਲੀ ਵਾਰ ਗੋਲੀਬਾਰੀ ਕੀਤੀ, ਪਰ ਸਿੱਖਾਂ ਨੇ ਨੇੜੇ ਆਉਣ ਤੇ ਹੀ ਵਾਪਸੀ ਫਾਇਰਿੰਗ ਜਿਹੜੀ ਸੀ ਉਹ ਕੀਤੀ। ਕੇਵਲ ਇੱਕ ਘੰਟੇ ਵਿੱਚ ਹੀ ਸੱਠ ਤੋਂ ਵੱਧ ਕਬਾਇਲੀ ਜਿਹੜੇ ਸਨ ਉਹ ਮਾਰੇ ਗਏ। ਇਸ ਮੁਕਾਬਲੇ ਵਿੱਚ ਸਿਪਾਹੀ ਭਗਵਾਨ ਸਿੰਘ ਸ਼ਹੀਦ ਹੋਏ ਅਤੇ ਨਾਇਕ ਲਾਲ ਸਿੰਘ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਕਬਾਇਲੀਆਂ ਨੇ ਨੇੜੇ ਘਾਹ ਫੂਸ ਇਕੱਠਾ ਕਰਕੇ ਉਸ ਨੂੰ ਅੱਗ ਲਗਾ ਦਿੱਤੀ ਅਤੇ ਧੂੰਏਂ ਦੀ ਓਟ ਲੈ ਕੇ ਕਿਲ੍ਹੇ ਦੇ ਨੇੜੇ ਆਉਣ ਦੀ ਕੋਸ਼ਿਸ਼ ਕੀਤੀ। ਇੱਕ ਦਰਾਰ ਬਣਾਈ ਗਈ ਤੇ ਦਰਾਰ ਦੇ ਰਾਹੀਂ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਗਈ। ਸਿੱਖਾਂ ਨੇ ਜ਼ਬਰਦਸਤ ਰੋਕਥਾਮ ਕੀਤੀ ਤੇ ਹਰ ਹਾਲਾਤ ਦੇ ਵਿੱਚ ਟਾਕਰਾ ਕੀਤਾ ਤੇ ਹਾਲਾਤ ਜਿਹੜੇ ਸਨ ਉਹ ਬਹੁਤ ਗੰਭੀਰ ਹੁੰਦੇ ਜਾ ਰਹੇ ਸੀ। ਹੌਲਦਾਰ ਈਸਰ ਸਿੰਘ ਨੇ ਹੁਕਮ ਦਿੱਤਾ ਕਿ ਹੁਣ ਬੋਨਟਾਂ ਦੇ ਨਾਲ ਹੱਥੋਂ ਹੱਥ ਲੜਾਈ ਲੜੀ ਜਾਵੇ। ਜ਼ਖਮੀ ਹੋਣ ਦੇ ਬਾਵਜੂਦ ਵੀ ਉਹ ਆਪਣੀ ਟੁਕੜੀ ਦੀ ਅਗਵਾਈ ਕਰਦੇ ਰਹੇ। ਇੱਕ ਇੱਕ ਕਰਕੇ ਸਾਰੇ ਸਿੱਖ ਜਿਹੜੇ ਸਨ ਉਹ ਸ਼ਹੀਦ ਹੋ ਗਏ। ਉਹਨਾਂ ਨੇ ਸੈਂਕੜੇ ਕਬਾਇਲੀਆਂ ਨੂੰ ਮਾਰ ਮੁਕਾਇਆ। ਆਖਰ ਵਿੱਚ ਸਿਗਨਲਮੈਨ ਗੁਰਮੁਖ ਸਿੰਘ ਹੀ ਬਚੇ। ਉਹ ਕਿਲ੍ਹੇ ਦੀ ਛੱਤ ਤੇ ਬੈਠ ਕੇ ਸੁਨੇਹਾ ਭੇਜਦੇ ਰਹੇ ਤੇ ਉਹਨਾਂ ਨੇ ਸੁਨੇਹਾ ਭੇਜਿਆ, ਕਿਲ੍ਹਾ ਡਿੱਗਣ ਵਾਲਾ ਹੈ, ਮੈਂ ਆਖਰੀ ਸਿਪਾਹੀ ਬਚਿਆ ਹਾਂ। ਸਤਿ ਸ੍ਰੀ ਅਕਾਲ ਦਾ ਜੈਕਾਰਾ ਬੁਲਾ ਕੇ ਉਹਨਾਂ ਨੇ ਆਪਣੀ ਰਾਈਫਲ ਜਿਹੜੀ ਸੀ ਉਹ ਚੁੱਕ ਲਈ ਅਤੇ ਦਰਜਨਾਂ ਕਬਾਇਲੀਆਂ ਨੂੰ ਮਾਰਿਆ। ਅੰਤ ਤੱਕ ਲੜਦੇ ਹੋਏ ਸ਼ਹੀਦ ਹੋ ਗਏ। ਇਹਨਾਂ ਇੱਕੀ ਸ਼ਹੀਦਾਂ ਦੇ ਵਿੱਚ ਕੁਝ ਡਾਕੀਏ ਸਨ ਅਤੇ ਕੁਝ ਲਾਂਗਰੀ ਸਨ। ਕੁੱਲ ਗਿਣਤੀ ਇੱਕੀ ਸੀ। ਕਬਾਇਲੀਆਂ ਦੀ ਗਿਣਤੀ ਲਗਭਗ ਦਸ ਤੋਂ ਬਾਰਾਂ ਹਜ਼ਾਰ ਦੇ ਨੇੜੇ ਤੇੜੇ ਸੀ। ਕਬਾਇਲੀਆਂ ਦੇ ਦੋ ਸੌ ਤੋਂ ਵੱਧ ਜਿਹੜੇ ਸਨ ਸਿਪਾਹੀ ਮਾਰੇ ਗਏ ਔਰ ਛੇ ਸੌ ਤੋਂ ਵੱਧ ਜਿਹੜੇ ਸਨ ਉਹ ਜ਼ਖਮੀ ਹੋਏ। ਕੋਟ ਗੁਲਸਤਾਨ ਜਿਹੜਾ ਕਿਲ੍ਹਾ ਸੀ ਉਹ ਬਚ ਗਿਆ, ਕਾਰਨ ਸਾਰਾਗੜ੍ਹੀ ਦੇ ਸ਼ਹੀਦਾਂ ਨੇ ਕਬਾਇਲੀਆਂ ਨੂੰ ਬਹੁਤ ਦੇਰ ਤੱਕ ਰੋਕੀ ਰੱਖਿਆ। ਸਿੱਖਾਂ ਦੀ ਇਸ ਬਹਾਦਰੀ ਨੂੰ ਦੇਖ ਕੇ ਬ੍ਰਿਟਿਸ਼ ਸੰਸਦ ਨੇ ਖੜ੍ਹੇ ਹੋ ਕੇ ਸਿੱਖਾਂ ਨੂੰ ਸਲਾਮ ਕੀਤਾ। ਮਹਾਰਾਣੀ ਵਿਕਟੋਰੀਆ ਨੇ ਸਭ ਇੱਕੀ ਸਿੱਖਾਂ ਨੂੰ ਇੰਡੀਅਨ ਆਰਡਰ ਆਫ ਮੈਰਿਟ ਦੇ ਨਾਲ ਸਨਮਾਨਿਆ, ਜੋ ਉਸ ਵੇਲੇ ਦੇ ਵਿਕਟੋਰੀਆ ਕਰਾਸ ਦੇ ਬਰਾਬਰ ਸੀ, ਅੱਜ ਕੱਲ੍ਹ ਦੇ ਪਰਮਵੀਰ ਚੱਕਰ ਦੇ ਬਰਾਬਰ। ਇਹ ਲੜਾਈ ਦੁਨੀਆ ਦੇ ਸਭ ਤੋਂ ਮਹਾਨ ਲਾਸਟ ਸਟੈਂਡ ਵਿੱਚੋਂ ਇੱਕ ਮੰਨੀ ਜਾਂਦੀ ਹੈ। ਹਰ ਸਾਲ ਬਾਰਾਂ ਸਤੰਬਰ ਨੂੰ ਸਿੱਖ regiment ਵੱਲੋਂ ਸਾਰਾਗੜ੍ਹੀ ਦਿਵਸ ਮਨਾਇਆ ਜਾਂਦਾ ਹੈ।
ਇਹ ਸ਼ਹਾਦਤ ਅੱਜ ਵੀ ਸਾਨੂੰ ਯਾਦ ਦਿਵਾਉਂਦੀ ਹੈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਨਾਅਰੇ ਵਿੱਚ ਕਿੰਨੀ ਤਾਕਤ ਹੈ, ਕਿੰਨੀ ਸ਼ਕਤੀ ਤੇ ਕਿੰਨਾ ਬਲ ਹੈ, ਜਿਸ ਦੇ ਨਾਲ ਜੰਗਾਂ ਜਿੱਤੀਆਂ ਜਾਂਦੀਆਂ ਹਨ। ਸੋ ਇੱਕੀ ਸਿੰਘਾਂ ਨੇ ਬੜੀ ਬਹਾਦਰੀ ਦੇ ਨਾਲ ਲੜਦਿਆਂ ਹੋਇਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ ਤੇ ਇਸ ਸਾਰੀ ਸ਼ਹਾਦਤ ਦੀ ਘਟਨਾ ਨੂੰ ਬ੍ਰਿਟਿਸ਼ ਦੀਆਂ ਪਾਸ਼ ਪਾਠ ਪੁਸਤਕਾਂ ਦੇ ਵਿੱਚ ਵੀ ਪੜ੍ਹਾਇਆ ਜਾਂਦਾ ਹੈ। ਤੇ ਇਹਨਾਂ ਸਿੱਖਾਂ ਦੀ ਸ਼ਹਾਦਤ ਦੇ ਯਾਦ ਦੇ ਵਿੱਚ ਅੰਮ੍ਰਿਤਸਰ ਵਿਖੇ ਗੁਰਦੁਆਰਾ ਸਾਰਾਗੜ੍ਹੀ ਨਾਮ ਦਾ ਸਥਾਪਿਤ ਕੀਤਾ ਗਿਆ ਹੈ। ਇਹਨਾਂ ਸਿੱਖਾਂ ਦੀ ਸ਼ਹਾਦਤ ਦੀ ਯਾਦ ਦੇ ਵਿੱਚ ਫਿਰੋਜ਼ਪੁਰ ਕੈਂਟ ਦੇ ਵਿੱਚ ਵੀ ਗੁਰਦੁਆਰਾ ਸਥਾਪਿਤ ਕੀਤਾ ਗਿਆ ਹੈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।